ਜਿੱਥੇ ਪੰਜਾਬ ਚੰਡੀਗੜ੍ਹ ਯੂਨੀਵਰਸਿਟੀ ਦਾ ਮੁੱਦਾ ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਚਰਚਾ ਦਾ ਵਿਸ਼ਾ ਬਣਿਆ ਹੋਇਆ, ਲਗਾਤਾਰ ਜਿਹੜਾ ਵਿਦਿਆਰਥੀਆਂ ਦਾ ਸੰਘਰਸ਼ ਹੈ ਉਹ ਚੱਲ ਰਿਹਾ ਹੈਗਾ, ਅਲੱਗ-ਅਲੱਗ ਜਥੇਬੰਦੀਆਂ ਜਾਂ ਰਾਜਨੀਤਿਕ ਪਾਰਟੀਆਂ ਉਹਦੇ ਵਿੱਚ ਸ਼ਾਮਲ ਹੋ ਰਹੀਆਂ ਨੇ, ਤਾਂ ਉੱਥੇ ਹੀ ਹੁਣ ਪੰਚਾਇਤਾਂ ਦੇ ਵੱਲੋਂ ਵੀ ਲਗਾਤਾਰ ਜਿਹੜਾ ਇਸ ਦੇ ਹੱਕ ਦੇ ਵਿੱਚ ਵੱਡੇ ਫੈਸਲੇ ਲਏ ਜਾ ਰਹੇ ਨੇ। ਇਸ ਸਮੇਂ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸੰਗਰੂਰ ਦੇ ਪਿੰਡ ਬਡਰੁੱਖਾਂ ਦੀ ਪੰਚਾਇਤ ਦੇ ਵੱਲੋਂ ਜਿਹੜਾ ਸੈਨੇਟ ਜਿਹੜੀ ਭੰਗ ਕੀਤੀ ਗਈ ਸੀ ਕੇਂਦਰ ਦੇ ਵੱਲੋਂ, ਉਸ ਦੇ ਖਿਲਾਫ ਜਿਹੜਾ ਮਤਾ ਪਾਇਆ ਗਿਆ। ਸਾਡੇ ਨਾਲ ਪਿੰਡ ਦੇ ਸਰਪੰਚ ਨੇਗੇ। ਸਰਪੰਚ ਸਾਹਿਬ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਣਦੀਪ ਸਿੰਘ ਮਿੰਟੂ ਜੀ।
ਰਣਦੀਪ ਜੀ, ਕਿਵੇਂ ਦੇਖਦੇ ਹੋ ਕਿ ਤੁਸੀਂ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਪੰਚਾਇਤ ਵੱਲੋਂ ਇਸ ਤਰ੍ਹਾਂ ਜਿਹੜਾ ਇਹਦੇ ਖਿਲਾਫ ਹੈ ਜਿਹੜਾ ਮਤਾ ਪਾਇਆ ਜਾਣਾ ਚਾਹੀਦਾ, ਵਿਦਿਆਰਥੀਆਂ ਦੇ ਹੱਕ ਦੇ ਵਿੱਚ ਤੁਹਾਡੀ ਪੰਚਾਇਤ ਆਈ ਹੈਗੀ, ਕਿਸ ਤਰ੍ਹਾਂ ਦਾ ਮਤਾ ਜਿਹੜਾ ਪਾਇਆ ਗਿਆ ਹੈਗਾ?
ਮਤਾ ਤਾਂ ਜੀ, ਮਤੇ ਦੇ ਵਿੱਚ ਤਾਂ ਅਸੀਂ ਉਹੀ ਮੰਗ ਕਰੀ ਆ ਕਿ ਸਾਡੀ 91 ਮੈਂਬਰੀ ਆ ਜਿਹੜੀ ਉਹ ਕਮੇਟੀ, ਉਹ ਉਸੇ ਤਰ੍ਹਾਂ ਬਰਕਰਾਰ ਰੱਖੀ ਜਾਵੇ ਔਰ ਅਸੀਂ ਆਪਦੇ ਵਿਧਾਇਕਾਂ ਤੋਂ, ਆਪਦੇ ਲੋਕ ਸਭਾ ਮੈਂਬਰਾਂ ਤੋਂ ਮੰਗ ਕਰਦੇ ਹਾਂ ਵੀ ਤੁਸੀਂ ਇਹ ਆਵਾਜ਼ ਨੂੰ ਸਰਕਾਰ 'ਚ ਉਠਾਓ ਔਰ ਸਾਡੇ ਬਣਦੇ ਹੱਕ ਨੇ ਯੂਨੀਵਰਸਿਟੀ ਦੇ ਜਿਹੜੇ, ਉਹ ਸਾਨੂੰ ਦਵਾਓ। ਔਰ ਮਤਾ ਪਾਉਣ ਦਾ ਜਿਹੜਾ ਸਾਡੇ ਮਨ 'ਚ ਆਇਆ, ਇਹ ਪਰਮਪਾਲ ਸਾਡਾ ਇੱਕ ਭਤੀਜਾ ਉਹ ਆਇਆ ਹੋਇਆ ਸੀ, ਉਹ ਪੜ੍ਹਿਆ, ਉਹ ਸਾਡੇ ਕੋਲੇ ਆ ਕੇ ਕਹਿੰਦਾ, ਚਾਚਾ ਜੀ ਆਪਾਂ ਕੀ ਕਰ ਸਕਦੇ ਹਾਂ? ਮੈਂ ਵੀ ਆਪਾਂ ਜਾਂ ਤਾਂ ਇੱਥੋਂ ਗੱਡੀਆਂ ਭਰ ਕੇ ਜਾ ਸਕਦੇ ਹਾਂ ਜਾਂ ਇੱਕ ਮਤਾ ਪਾਉਂਦੀ ਹੁੰਦੀ ਆ ਪੰਚਾਇਤ, ਉਹ ਪਾ ਦਿੰਦੇ ਹਾਂ। ਕਹਿੰਦਾ ਜੀ ਫਿਰ ਮਤਾ ਪਾ ਕੇ ਦਿਓ। ਅਸੀਂ ਮਤਾ ਪਾ ਕੇ ਉਹਨੂੰ ਪਰਮਪਾਲ ਨੂੰ ਦਿੱਤਾ। ਉਹ ਉੱਥੇ ਜਾ ਕੇ ਸਟੇਜ 'ਤੇ ਗਿਆ, ਉਹਨੇ ਆਪਦਾ ਜਿਹੜਾ ਮਤਾ ਹੈ ਪਿੰਡ ਦਾ ਉੱਥੇ ਪ੍ਰਧਾਨ ਨੂੰ ਦਿੱਤਾ।
ਜਿਵੇਂ ਹਰ ਕੋਈ ਹੈ ਜਿਹੜਾ ਉਹਨਾਂ ਦੇ ਹੱਕ ਦੇ ਵਿੱਚ, ਵਿਦਿਆਰਥੀਆਂ ਦੇ ਹੱਕ ਦੇ ਵਿੱਚ, ਯੂਨੀਵਰਸਿਟੀ ਦੇ ਹੱਕ ਦੇ ਵਿੱਚ ਉਸ ਸੰਘਰਸ਼ ਦੇ ਵਿੱਚ ਹਿੱਸਾ ਪਾ ਰਿਹਾ, ਸਰਕਾਰ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਹਰ ਤਰ੍ਹਾਂ ਦੀ ਜਿਹੜੀ ਸੰਭਵ ਮਦਦ ਹੈ ਜਾਂ ਉਸ ਨੋਟੀਫਿਕੇਸ਼ਨਾਂ ਨੂੰ ਰੱਦ ਕਰਾਉਣ ਦੇ ਲਈ ਹਰ ਤਰ੍ਹਾਂ ਦਾ ਉਪਰਾਲਾ ਕੀਤਾ ਜਾਊ, ਤਾਂ ਤੁਹਾਨੂੰ ਲੱਗਦਾ ਕਿ ਪੰਚਾਇਤ ਜਿੱਥੇ ਮਤਲਬ ਵੀ ਵੱਡਾ ਇੱਕ ਜਿਹੜਾ ਰੋਲ ਅਦਾ ਕਰਦੀ ਹੈਗੀ, ਤਾਂ ਇਹ ਮਸਲੇ ਦੇ ਵਿੱਚ ਵੀ ਪੰਚਾਇਤਾਂ ਦੀ ਵੱਡੀ ਭੂਮਿਕਾ ਬਣ ਸਕਦੀ ਹੈਗੀ?
ਪੰਚਾਇਤ ਇੱਕ ਉਹ ਅਹਿਮ ਅੰਗ ਹੈ ਅੱਜ ਦੀ ਸਰਕਾਰਾਂ ਦਾ, ਜਿੱਥੋਂ ਸਰਕਾਰਾਂ ਦੀ ਨਿਉ ਜੜ ਚੱਲਦੀ ਹੈ। ਪਹਿਲਾ ਸਟੈਪ ਕਹਿੰਦੇ ਆ ਜਿਹਨੂੰ, ਜੇ ਇੱਥੋਂ ਪਹਿਲਾ ਸਟੈਪ ਹੱਲ ਗਿਆ, ਉੱਪਰਲੇ ਸਟੈਪ ਨਹੀਂ ਚੱਲਦੇ ਫਿਰ। ਜੇ ਆਪਦੀ ਆਈ ਤੇ ਪੰਚਾਇਤਾਂ ਆ ਜਾਣ, ਆਪਦੇ ਆਪਦੇ ਪਿੰਡ ਨੂੰ, ਆਪਦੇ ਆਪਦੇ ਨਗਰ ਨੂੰ ਕੰਟਰੋਲ ਕਰਕੇ ਸਮਝਾ ਕੇ ਚੱਲ ਪੈਣ, ਫਿਰ ਸ਼ਾਇਦ ਮੈਨੂੰ ਨਹੀਂ ਹੋ ਸਕਦਾ ਵੀ ਇਹ ਚੀਜ਼ਾਂ ਸਾਡੇ ਤੋਂ ਦੂਰ ਜਾਏ, ਅਸੀਂ ਛੇਤੀ ਹੀ ਪ੍ਰਾਪਤ ਕਰ ਲਾਂਗੇ। ਜੇ ਇਹ ਸਾਡੇ ਨਾਲ ਸੈਂਟਰ ਸਰਕਾਰ ਕਰ ਰਹੀ ਹੈ ਅਤੇ ਵਾਰ-ਵਾਰ ਕਰ ਰਹੀ ਹੈ, ਕਦੇ ਬਾਰਡਰ 'ਤੇ ਫੌਜ ਦਾ ਮੁੱਦਾ, ਕਦੇ ਨੰਗਲ ਡੈਮ ਦਾ ਮੁੱਦਾ, ਉਹ ਹੱਕ ਖੋਹੇ ਗਏ, ਹੁਣ ਆ ਕੇ ਐਜੂਕੇਸ਼ਨ ਦਾ ਮੁੱਦਾ। ਐਜੂਕੇਸ਼ਨ ਤੋਂ ਬਿਨਾਂ ਤਾਂ ਫਿਰ ਸਾਡਾ ਹੈ ਹੀ ਕੁਛ ਨਹੀਂ। ਸਾਡੇ ਜਿੰਨੇ ਵੀ ਲੀਡਰ ਨੌਜਵਾਨ, ਗੋਲਡੀ ਲਾ ਲਓ, ਹੋਰ ਸਾਡਾ ਆਪਣਾ ਦਮਨ ਬਾਜਵਾ ਲਾ ਲਓ ਅਤੇ ਕਾਫੀ ਰਾਜਾ ਵੜਿੰਗ, ਇਹ ਸਾਰੇ ਉੱਥੋਂ ਹੀ ਚੱਲੇ ਹੋਏ ਲੀਡਰ ਨੇ।
ਹਾਂ, ਰਾਜਨੀਤੀ 'ਚ ਵਰਕਸ਼ਾਪ ਹੈਗੀ ਲੀਡਰਾਂ ਦੀ ਜੇ ਗੱਲ ਕਰੀਏ ਯੂਨੀਵਰਸਿਟੀ।
ਹਾਂ, ਪਹਿਲਾਂ ਤੋਂ ਹੀ। ਦੇਖੋ, ਅਸੀਂ ਅਖਬਾਰਾਂ ਰਾਹੀਂ ਜਾਂ ਹੋਰ ਸੁਣੇ, ਅਸੀਂ ਕਿਸੇ ਕਿਸੇ ਚੋਣ 'ਚ ਕਿਸੇ ਆਪਦੇ ਬੰਦੇ ਦੀ ਮਦਦ ਪਹਿਲਾਂ ਕਰਦੇ ਹੁੰਦੇ ਸੀ ਅਤੇ ਉਦੋਂ ਤੋਂ ਹੀ ਦੇਖਦੇ ਆਉਂਦੇ ਹਾਂ, ਜਿਹੜੀ ਰਾਜਨੀਤੀ ਹੈ ਉੱਥੋਂ ਹੀ ਚੱਲਦੀ ਸੀ।
ਤੇ ਇੱਕ ਇਹ ਵੀ ਹੈ ਨਾ ਕਿ ਵੱਡਾ ਇੱਕ ਜਿਹੜਾ ਦਾਅਵਾ ਹੈਗਾ ਪੰਜਾਬ ਦਾ ਯੂਨੀਵਰਸਿਟੀ ਦੇ ਉੱਪਰ ਵੀ ਪੰਜਾਬ ਯੂਨੀਵਰਸਿਟੀ ਹੈ ਜਿਹੜੀ 150 ਸਾਲ ਬਣੀ ਨੂੰ ਹੋ ਗਿਆ, ਤਾਂ ਉਹ ਦਾਅਵਾ ਵੀ ਤਾਂ ਅਹਿਮੀਅਤ ਰੱਖਦਾ ਕਿ ਚੰਡੀਗੜ੍ਹ ਜਿਹੜਾ ਪੰਜਾਬ ਦੇ ਹਿੱਸੇ ਆਉਣਾ ਚਾਹੀਦਾ, ਉਹ ਵੀ ਤਾਂ ਇੱਕ ਮਸਲਾ ਵੱਡਾ ਖੜਾ ਹੈਗਾ ਨਾਲ।
ਉਹ ਤਾਂ ਦੇਖੋ ਜੀ ਹੱਕ ਨੇ, ਡਾਕੇ ਨੇ।
ਇਹ ਤਾਂ ਕਹਿੰਦੇ ਸੀ ਅਸੀਂ punjab ਦਾ ਵੀ ਅੱਧਾ ਹਿੱਸਾ ਕੱਢ ਲੈਣਾ ਹੁਣ ਪਠਾਨਕੋਟ ਸਾਈਡ ਦਾ। ਡਾਕੂ ਜਿਉਂ ਮਰਜ਼ੀ ਜਦੋਂ ਦਿਨ ਦਿਹਾੜੇ ਡਾਕਾ ਲਾ ਲੈਣ, ਪਰ ਉਹ ਹੱਕ punjab ਦਾ, punjab ਨੂੰ ਹੀ ਮਿਲਣਾ ਚਾਹੀਦਾ ਔਰ punjab ਲੈ ਕੇ ਛੱਡੂਗਾ। Punjab ਇਸ ਟਾਈਮ ਜੋਸ਼ 'ਚ ਹੈ। ਕਿਸਾਨੀ ਅੰਦੋਲਨ ਲਾ ਲਓ, ਹੁਣ ਨੌਜਵਾਨ ਲਾ ਲਓ, ਸਾਰੇ ਹੀ ਚੱਲ ਪਿਆ ਹੁਣ।
ਕਿ ਤੁਸੀਂ ਤੁਸੀਂ ਵੀ ਯੂਨੀਵਰਸਿਟੀ ਮਤਲਬ ਵੀ ਜਾ ਰਹੇ ਹੋ ਪੰਚਾਇਤੀ ਤੌਰ ਤੇ?
ਰਹਿ ਕਿਹੜਾ ਕੀਤਾ? ਹਾਂਜੀ, ਜੇ ਸਾਨੂੰ ਇਹ ਕੰਮ ਨਹੀਂ, ਇਹ ਜਿਹੜੀ ਉਹਨਾਂ ਨੇ ਕਿਹਾ ਵੀ ਅਸੀਂ ਮੰਨ ਲਿਆ, ਨਹੀਂ ਮੰਨਿਆ ਜਾਂਦਾ, ਤਾਂ ਇਹ ਲਹਿਰ ਇੱਥੇ ਰੁਕਣੀ ਨਹੀਂ ਹੈਗੀ। ਤਾਂ ਜਿਹੜਾ ਸਾਡਾ ਪਹਿਲਾ ਮਤਾ ਗਿਆ, ਇਹ ਜਗਾਊਗਾ punjab ਦੇ ਪੰਚਾਂ ਸਰਪੰਚਾਂ ਨੂੰ।
ਇਹ 'ਚ ਮਤੇ 'ਚ ਤੁਸੀਂ ਕੀ ਲਿਖਿਆ ਕੀ ਹੈਗਾ, ਕਿਸ ਨੂੰ ਇਹ ਮਤਾ ਦਿੱਤਾ ਹੈਗਾ, ਤਾਂ ਅੱਗੇ ਮਤਲਬ ਵੀ ਇਹਦੇ ਨਾਲ ਅਸਰ ਕੀ ਹੋਊਗਾ?
ਸਾਡਾ ਇੱਕ ਸੈਲਫ ਹੈ ਇਹ। ਅਸੀਂ punjab ਦੀਆਂ ਪੰਚਾਇਤਾਂ ਨੂੰ ਸਟਾਰਟ ਕਰਿਆ ਸੈਲਫ ਮਾਰ ਕੇ ਵੀ ਤੁਸੀਂ ਕੁਝ ਕਰ ਸਕਦੇ ਹੋ, ਜੇ ਤੁਸੀਂ ਮਤੇ ਪਾ ਕੇ ਡਿਪਟੀ ਕਮਿਸ਼ਨਰ ਸਾਹਿਬਾਨਾਂ ਨੂੰ ਦੇ ਕੇ ਜਾਂ ਰਾਜਪਾਲ ਨੂੰ ਦੇ ਕੇ ਸੰਘਰਸ਼ ਵਿੱਢ ਕੇ, ਤਾਂ ਤੁਸੀਂ ਹੱਕ ਲੈ ਸਕਦੇ ਹੋ। ਪਿੰਡਾਂ ਦੀਆਂ ਪੰਚਾਇਤਾਂ ਨੂੰ ਇੱਕ ਅਹਿਮ ਅਧਿਕਾਰ ਹੈ, ਉਹ ਕਿਸੇ ਵੀ ਚੀਜ਼ ਦੇ ਖਿਲਾਫ, ਮਾੜੀ ਚੀਜ਼ ਦੇ ਖਿਲਾਫ ਮਤਾ ਪਾ ਕੇ ਆਪਦਾ ਹੱਕ ਲੈ ਸਕਦੇ।
ਬਿਲਕੁਲ, ਜਿਹੜੀ ਪੰਚਾਇਤ ਹੈਗੀ ਪਿੰਡ ਦੀ, ਉਹ ਇੱਕ ਵੱਡਾ ਜਿਹੜਾ ਲੋਕਤਾਂਤਰਿਕ ਥੰਮ੍ਹ ਹੈ ਉਹ ਮੰਨੀ ਜਾਂਦੀ ਹੈ। ਤਾਂ ਕਿਤੇ ਨਾ ਕਿਤੇ ਉਸ ਦਾ ਜਿਹੜਾ ਵਰਤੋਂ ਕਰਦੇ ਹੋਏ ਪੰਚਾਇਤ ਦੇ ਵੱਲੋਂ ਇਹ ਫੈਸਲਾ ਹੈਗਾ ਜਿਹੜਾ ਲਿਆ ਗਿਆ ਕਿ ਜਿਹੜੀ ਸੈਨੇਟ ਹੈਗੀ ਜਿਹੜੀ ਉਹਦੇ ਲਈ ਜਿਹੜਾ ਮਤਾ ਹੈਗਾ, ਜਿਹੜੀ ਯੂਨੀਵਰਸਿਟੀ ਦੇ ਵਿੱਚ ਬੈਠੇ ਵਿਦਿਆਰਥੀਆਂ ਦੀ ਮੰਗ ਹੈਗੀ, ਉਹਦੇ ਹੱਕ ਦੇ ਵਿੱਚ ਇੱਕ ਮਤਾ ਪਾ ਕੇ ਜਿਹੜਾ ਉਹ ਸੌਂਪਿਆ ਗਿਆ ਹੈਗਾ ਕਿ ਤਾਂ ਜੋ ਦੂਸਰੀਆਂ ਪੰਚਾਇਤਾਂ ਵੀ ਇਸ ਮਸਲੇ ਨੂੰ ਵਾਂਚਣ। ਪਹਿਲਾ ਇਹ punjab ਦਾ ਪਿੰਡ ਬਣਿਆ ਹੈਗਾ ਜਿਸ ਨੇ ਜਿਹੜਾ ਵਿਦਿਆਰਥੀ ਮੋਰਚਾ ਹੈਗਾ ਉਸ ਦੇ ਹੱਕ ਦੇ ਵਿੱਚ ਜਿਹੜਾ ਇੱਕ ਪੰਚਾਇਤੀ ਮਤਾ ਪਾਇਆ ਹੈਗਾ। Dainik Savera TV ਤੁਸੀਂ ਦੇਖ ਰਹੇ ਹੋ, ਕੁਲਵੀਰ ਸਿੰਘ ਸੰਗਰੂਰ। ਸਮੇਂ ਚਰਚਾ ਦਾ ਵਿਸ਼ਾ ਬਣਿਆ ਹੋਇਆ, ਲਗਾਤਾਰ ਜਿਹੜਾ ਵਿਦਿਆਰਥੀਆਂ ਦਾ ਸੰਘਰਸ਼ ਹੈ ਉਹ ਚੱਲ ਰਿਹਾ ਹੈਗਾ। ਅਲੱਗ-ਅਲੱਗ ਜਥੇਬੰਦੀਆਂ ਜਾਂ ਰਾਜਨੀਤਿਕ ਪਾਰਟੀਆਂ ਉਹਦੇ ਵਿੱਚ ਸ਼ਾਮਲ ਹੋ ਰਹੀਆਂ ਨੇ, ਤਾਂ ਉੱਥੇ ਹੀ ਹੁਣ ਪੰਚਾਇਤਾਂ ਦੇ ਵੱਲੋਂ ਵੀ ਲਗਾਤਾਰ ਜਿਹੜਾ ਇਸ ਦੇ ਹੱਕ ਦੇ ਵਿੱਚ ਵੱਡੇ ਫੈਸਲੇ ਲਏ ਜਾ ਰਹੇ ਨੇ। ਇਸ ਸਮੇਂ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸੰਗਰੂਰ ਦੇ ਪਿੰਡ ਬਡਰੁੱਖਾਂ ਦੀ ਪੰਚਾਇਤ ਦੇ ਵੱਲੋਂ ਜਿਹੜਾ ਸੈਨੇਟ ਜਿਹੜੀ ਭੰਗ ਕੀਤੀ ਗਈ ਸੀ ਕੇਂਦਰ ਦੇ ਵੱਲੋਂ, ਉਸ ਦੇ ਖਿਲਾਫ ਜਿਹੜਾ ਮਤਾ ਪਾਇਆ ਗਿਆ। ਸਾਡੇ ਨਾਲ ਪਿੰਡ ਦੇ ਸਰਪੰਚ ਨੇਗੇ। ਸਰਪੰਚ ਸਾਹਿਬ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਣਦੀਪ ਸਿੰਘ ਮਿੰਟੂ ਜੀ।
ਰਣਦੀਪ ਜੀ, ਕਿਵੇਂ ਦੇਖਦੇ ਹੋ ਕਿ ਤੁਸੀਂ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਪੰਚਾਇਤ ਵੱਲੋਂ ਇਸ ਤਰ੍ਹਾਂ ਜਿਹੜਾ ਇਹਦੇ ਖਿਲਾਫ ਹੈ ਜਿਹੜਾ ਮਤਾ ਪਾਇਆ ਜਾਣਾ ਚਾਹੀਦਾ, ਵਿਦਿਆਰਥੀਆਂ ਦੇ ਹੱਕ ਦੇ ਵਿੱਚ ਤੁਹਾਡੀ ਪੰਚਾਇਤ ਆਈ ਹੈਗੀ, ਕਿਸ ਤਰ੍ਹਾਂ ਦਾ ਮਤਾ ਜਿਹੜਾ ਪਾਇਆ ਗਿਆ ਹੈਗਾ?
ਮਤਾ ਤਾਂ ਜੀ, ਮਤੇ ਦੇ ਵਿੱਚ ਤਾਂ ਅਸੀਂ ਉਹੀ ਮੰਗ ਕਰੀ ਹੈ ਕਿ ਸਾਡੀ 91 ਮੈਂਬਰੀ ਆ ਜਿਹੜੀ ਉਹ ਕਮੇਟੀ, ਉਹ ਉਸੇ ਤਰ੍ਹਾਂ ਬਰਕਰਾਰ ਰੱਖੀ ਜਾਵੇ ਔਰ ਅਸੀਂ ਆਪਦੇ ਵਿਧਾਇਕਾਂ ਤੋਂ, ਆਪਦੇ ਲੋਕ ਸਭਾ ਮੈਂਬਰਾਂ ਤੋਂ ਮੰਗ ਕਰਦੇ ਹਾਂ ਵੀ ਤੁਸੀਂ ਇਹ ਆਵਾਜ਼ ਨੂੰ ਸਰਕਾਰ 'ਚ ਉਠਾਓ ਔਰ ਸਾਡੇ ਬਣਦੇ ਹੱਕ ਨੇ ਯੂਨੀਵਰਸਿਟੀ ਦੇ ਜਿਹੜੇ, ਉਹ ਸਾਨੂੰ ਦਵਾਓ। ਔਰ ਮਤਾ ਪਾਉਣ ਦਾ ਜਿਹੜਾ ਸਾਡੇ ਮਨ 'ਚ ਆਇਆ, ਇਹ ਪਰਮਪਾਲ ਸਾਡਾ ਇੱਕ ਭਤੀਜਾ ਉਹ ਆਇਆ ਹੋਇਆ ਸੀ, ਉਹ ਪੜ੍ਹਿਆ, ਉਹ ਸਾਡੇ ਕੋਲੇ ਆ ਕੇ ਕਹਿੰਦਾ ਚਾਚਾ ਜੀ ਆਪਾਂ ਕੀ ਕਰ ਸਕਦੇ ਹਾਂ? ਮੈਂ ਵੀ ਆਪਾਂ ਜਾਂ ਤਾਂ ਇੱਥੋਂ ਗੱਡੀਆਂ ਭਰ ਕੇ ਜਾ ਸਕਦੇ ਹਾਂ ਜਾਂ ਇੱਕ ਮਤਾ ਪਾਉਂਦੀ ਹੁੰਦੀ ਹੈ ਪੰਚਾਇਤ, ਉਹ ਪਾ ਦਿੰਦੇ ਹਾਂ। ਕਹਿੰਦਾ ਜੀ ਫਿਰ ਮਤਾ ਪਾ ਕੇ ਦਿਓ। ਅਸੀਂ ਮਤਾ ਪਾ ਕੇ ਉਹਨੂੰ ਪਰਮਪਾਲ ਨੂੰ ਦਿੱਤਾ।
ਉਹ ਉੱਥੇ ਜਾ ਕੇ ਸਟੇਜ ਤੇ ਗਿਆ, ਉਹਨੇ ਆਪਦਾ ਜਿਹੜਾ ਮਤਾ ਹੈ ਪਿੰਡ ਪਿੰਡ ਦਾ ਉੱਥੇ ਪ੍ਰਧਾਨ ਨੂੰ ਦਿੱਤਾ।
ਜਿਵੇਂ ਹਰ ਕੋਈ ਹੈ ਜਿਹੜਾ ਉਹਨਾਂ ਦੇ ਹੱਕ ਦੇ ਵਿੱਚ, ਵਿਦਿਆਰਥੀਆਂ ਦੇ ਹੱਕ ਦੇ ਵਿੱਚ, ਯੂਨੀਵਰਸਿਟੀ ਦੇ ਹੱਕ ਦੇ ਵਿੱਚ ਉਸ ਸੰਘਰਸ਼ ਦੇ ਵਿੱਚ ਹਿੱਸਾ ਪਾ ਰਿਹਾ। ਸਰਕਾਰ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਹਰ ਤਰ੍ਹਾਂ ਦੀ ਜਿਹੜੀ ਸੰਭਵ ਮਦਦ ਹੈ ਜਾਂ ਉਸ ਨੋਟੀਫਿਕੇਸ਼ਨਾਂ ਨੂੰ ਰੱਦ ਕਰਾਉਣ ਦੇ ਲਈ ਹਰ ਤਰ੍ਹਾਂ ਦਾ ਉਪਰਾਲਾ ਕੀਤਾ ਜਾਊ। ਤਾਂ ਤੁਹਾਨੂੰ ਲੱਗਦਾ ਕਿ ਪੰਚਾਇਤ ਜਿੱਥੇ ਮਤਲਬ ਵੀ ਵੱਡਾ ਇੱਕ ਜਿਹੜਾ ਰੋਲ ਅਦਾ ਕਰਦੀ ਹੈਗੀ, ਤਾਂ ਇਹ ਮਸਲੇ ਦੇ ਵਿੱਚ ਵੀ ਪੰਚਾਇਤਾਂ ਦੀ ਵੱਡੀ ਭੂਮਿਕਾ ਬਣ ਸਕਦੀ ਹੈਗੀ?
ਪੰਚਾਇਤ ਇੱਕ ਉਹ ਅਹਿਮ ਅੰਗ ਹੈ ਅੱਜ ਦੀ ਸਰਕਾਰਾਂ ਦਾ, ਜਿੱਥੋਂ ਸਰਕਾਰਾਂ ਦੀ ਨਿਉ ਜੜ ਚੱਲਦੀ ਹੈ। ਪਹਿਲਾ ਸਟੈਪ ਕਹਿੰਦੇ ਆ ਜਿਹਨੂੰ, ਜੇ ਇੱਥੋਂ ਪਹਿਲਾ ਸਟੈਪ ਹੱਲ ਗਿਆ, ਉੱਪਰਲੇ ਸਟੈਪ ਨਹੀਂ ਚੱਲਦੇ ਫਿਰ। ਜੇ ਆਪਦੀ ਆਈ ਤੇ ਪੰਚਾਇਤਾਂ ਆ ਜਾਣ, ਆਪਦੇ ਆਪਦੇ ਪਿੰਡ ਨੂੰ, ਆਪਦੇ ਆਪਦੇ ਨਗਰ ਨੂੰ ਕੰਟਰੋਲ ਕਰਕੇ ਸਮਝਾ ਕੇ ਚੱਲ ਪੈਣ, ਫਿਰ ਸ਼ਾਇਦ ਮੈਨੂੰ ਨਹੀਂ ਹੋ ਸਕਦਾ ਵੀ ਇਹ ਚੀਜ਼ਾਂ ਸਾਡੇ ਤੋਂ ਦੂਰ ਜਾਏ, ਅਸੀਂ ਛੇਤੀ ਹੀ ਪ੍ਰਾਪਤ ਕਰ ਲਾਂਗੇ। ਜੇ ਇਹ ਸਾਡੇ ਨਾਲ ਸੈਂਟਰ ਸਰਕਾਰ ਕਰ ਰਹੀ ਹੈ ਤੇ ਵਾਰ-ਵਾਰ ਕਰ ਰਹੀ ਹੈ, ਕਦੇ ਬਾਰਡਰ ਤੇ ਫੌਜ ਦਾ ਮੁੱਦਾ, ਕਦੇ ਨੰਗਲ ਡੈਮ ਦਾ ਮੁੱਦਾ, ਉਹ ਹੱਕ ਖੋਹੇ ਗਏ। ਹੁਣ ਆ ਕੇ ਐਜੂਕੇਸ਼ਨ ਦਾ ਮੁੱਦਾ। ਐਜੂਕੇਸ਼ਨ ਦੇ ਬਿਨਾਂ ਤਾਂ ਫਿਰ ਸਾਡਾ ਹੈ ਹੀ ਕੁਛ ਨਹੀਂ। ਸਾਡੇ ਜਿੰਨੇ ਵੀ ਲੀਡਰ ਨੌਜਵਾਨ, ਗੋਲਡੀ ਲਾ ਲਓ, ਹੋਰ ਸਾਡਾ ਆਪਣਾ ਦਮਨ ਬਾਜਵਾ ਲਾ ਲਓ ਤੇ ਕਾਫੀ ਰਾਜਾ ਵੜਿੰਗ, ਇਹ ਸਾਰੇ ਉੱਥੋਂ ਹੀ ਚੱਲੇ ਹੋਏ ਲੀਡਰ ਨੇ।
ਹਾਂ, ਰਾਜਨੀਤੀ 'ਚ ਵਰਕਸ਼ਾਪ ਹੈਗੀ ਲੀਡਰਾਂ ਦੀ ਜੇ ਗੱਲ ਕਰੀਏ ਯੂਨੀਵਰਸਿਟੀ।
ਰਾਜਨੀਤੀ ਦੀ ਹਾਂ, ਪਹਿਲਾਂ ਤੋਂ ਹੀ। ਦੇਖੋ, ਅਸੀਂ ਅਖਬਾਰਾਂ ਰਾਹੀਂ ਜਾਂ ਹੋਰ ਸੁਣੇ, ਅਸੀਂ ਕਿਸੇ ਕਿਸੇ ਚੋਣ 'ਚ ਕਿਸੇ ਆਪਦੇ ਬੰਦੇ ਦੀ ਮਦਦ ਪਹਿਲਾਂ ਕਰਦੇ ਹੁੰਦੇ ਸੀ ਤੇ ਉਦੋਂ ਤੋਂ ਹੀ ਦੇਖਦੇ ਆਉਂਦੇ ਆ, ਜਿਹੜੀ ਰਾਜਨੀਤੀ ਹੈ ਉੱਥੋਂ ਹੀ ਚੱਲਦੀ ਸੀ।
ਤੇ ਇੱਕ ਇਹ ਵੀ ਹੈ ਨਾ ਕਿ ਵੱਡਾ ਇੱਕ ਜਿਹੜਾ ਦਾਅਵਾ ਹੈਗਾ ਪੰਜਾਬ ਦਾ ਯੂਨੀਵਰਸਿਟੀ ਦੇ ਉੱਪਰ ਵੀ ਪੰਜਾਬ ਯੂਨੀਵਰਸਿਟੀ ਹੈ ਜਿਹੜੀ 150 ਸਾਲ ਬਣੀ ਨੂੰ ਹੋ ਗਿਆ, ਤਾਂ ਉਹ ਦਾਅਵਾ ਵੀ ਤਾਂ ਅਹਿਮੀਅਤ ਰੱਖਦਾ ਕਿ ਚੰਡੀਗੜ੍ਹ ਜਿਹੜਾ ਪੰਜਾਬ ਦੇ ਹਿੱਸੇ ਆਉਣਾ ਚਾਹੀਦਾ, ਉਹ ਵੀ ਤਾਂ ਇੱਕ ਮਸਲਾ ਵੱਡਾ ਖੜਾ ਹੈਗਾ ਨਾਲ।
ਉਹ ਤਾਂ ਦੇਖੋ ਜੀ ਹੱਕ ਨੇ, ਡਾਕੇ ਨੇ। ਇਹ ਤਾਂ ਕਹਿੰਦੇ ਸੀ ਅਸੀਂ ਪੰਜਾਬ ਦਾ ਵੀ ਅੱਧਾ ਹਿੱਸਾ ਕੱਢ ਲੈਣਾ ਹੁਣ ਪਠਾਨਕੋਟ ਸਾਈਡ ਦਾ। ਡਾਕਾ ਡਾਕੂ ਜਿਉਂ ਮਰਜ਼ੀ ਜਦੋਂ ਦਿਨ ਦਿਹਾੜੇ ਡਾਕਾ ਲਾ ਲੈਣ, ਪਰ ਉਹ ਹੱਕ ਪੰਜਾਬ ਦਾ, ਪੰਜਾਬ ਨੂੰ ਹੀ ਮਿਲਣਾ ਚਾਹੀਦਾ ਔਰ ਪੰਜਾਬ ਲੈ ਕੇ ਛੱਡੂਗਾ। ਪੰਜਾਬ ਇਸ ਟਾਈਮ ਜੋਸ਼ 'ਚ ਹੈ। ਕਿਸਾਨੀ ਅੰਦੋਲਨ ਲਾ ਲਓ, ਹੁਣ ਨੌਜਵਾਨ ਲਾ ਲਓ, ਸਾਰੇ ਹੀ ਚੱਲ ਪਿਆ ਹੁਣ।
ਕਿ ਤੁਸੀਂ ਤੁਸੀਂ ਵੀ ਯੂਨੀਵਰਸਿਟੀ ਮਤਲਬ ਵੀ ਜਾ ਰਹੇ ਹੋ ਪੰਚਾਇਤੀ ਤੌਰ ਤੇ?
ਰਹਿ ਕਿਹੜਾ ਕੀਤਾ? ਹਾਂਜੀ, ਜੇ ਸਾਨੂੰ ਇਹ ਕੰਮ ਨਹੀਂ, ਇਹ ਜਿਹੜੀ ਉਹਨਾਂ ਨੇ ਕਿਹਾ ਵੀ ਅਸੀਂ ਮੰਨ ਲਿਆ, ਨਹੀਂ ਮੰਨਿਆ ਜਾਂਦਾ, ਤਾਂ ਇਹ ਲਹਿਰ ਇੱਥੇ ਰੁਕਣੀ ਨਹੀਂ ਹੈਗੀ। ਤਾਂ ਜਿਹੜਾ ਸਾਡਾ ਪਹਿਲਾ ਮਤਾ ਗਿਆ, ਇਹ ਜਗਾਊਗਾ ਪੰਜਾਬ ਦੇ ਪੰਚਾਂ ਸਰਪੰਚਾਂ ਨੂੰ।
ਇਹ 'ਚ ਮਤੇ 'ਚ ਤੁਸੀਂ ਕੀ ਲਿਖਿਆ ਕੀ ਹੈਗਾ, ਕਿਸ ਨੂੰ ਇਹ ਮਤਾ ਦਿੱਤਾ ਹੈਗਾ, ਤਾਂ ਅੱਗੇ ਮਤਲਬ ਵੀ ਇਹਦੇ ਨਾਲ ਅਸਰ ਕੀ ਹੋਊਗਾ?
ਸਾਡਾ ਇੱਕ ਸੈਲਫ ਹੈ ਇਹ। ਅਸੀਂ ਪੰਜਾਬ ਦੀਆਂ ਪੰਚਾਇਤਾਂ ਨੂੰ ਸਟਾਰਟ ਕਰਿਆ ਸੈਲਫ ਮਾਰ ਕੇ ਵੀ ਤੁਸੀਂ ਕੁਝ ਕਰ ਸਕਦੇ ਹੋ, ਜੇ ਤੁਸੀਂ ਮਤੇ ਪਾ ਕੇ ਡਿਪਟੀ ਕਮਿਸ਼ਨਰ ਸਾਹਿਬਾਨਾਂ ਨੂੰ ਦੇ ਕੇ ਜਾਂ ਰਾਜਪਾਲ ਨੂੰ ਦੇ ਕੇ ਸੰਘਰਸ਼ ਵਿੱਢ ਕੇ, ਤਾਂ ਤੁਸੀਂ ਹੱਕ ਲੈ ਸਕਦੇ ਹੋ। ਪਿੰਡਾਂ ਦੀਆਂ ਪੰਚਾਇਤਾਂ ਨੂੰ ਇੱਕ ਅਹਿਮ ਅਧਿਕਾਰ ਹੈ, ਉਹ ਕਿਸੇ ਵੀ ਚੀਜ਼ ਦੇ ਖਿਲਾਫ, ਮਾੜੀ ਚੀਜ਼ ਦੇ ਖਿਲਾਫ ਮਤਾ ਪਾ ਕੇ ਆਪਦਾ ਹੱਕ ਲੈ ਸਕਦੇ।
ਬਿਲਕੁਲ, ਜਿਹੜੀ ਪੰਚਾਇਤ ਹੈਗੀ ਪਿੰਡ ਦੀ, ਉਹ ਇੱਕ ਵੱਡਾ ਜਿਹੜਾ ਲੋਕਤਾਂਤਰਿਕ ਥੰਮ੍ਹ ਹੈ ਉਹ ਮੰਨੀ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਉਸ ਦਾ ਜਿਹੜਾ ਵਰਤੋਂ ਕਰਦੇ ਹੋਏ ਪੰਚਾਇਤ ਦੇ ਵੱਲੋਂ ਇਹ ਫੈਸਲਾ ਹੈਗਾ ਜਿਹੜਾ ਲਿਆ ਗਿਆ ਕਿ ਜਿਹੜੀ ਸੈਨੇਟ ਹੈਗੀ ਜਿਹੜੀ ਉਹਦੇ ਲਈ ਜਿਹੜਾ ਮਤਾ ਹੈਗਾ, ਜਿਹੜੀ ਯੂਨੀਵਰਸਿਟੀ ਦੇ ਵਿੱਚ ਬੈਠੇ ਵਿਦਿਆਰਥੀਆਂ ਦੀ ਮੰਗ ਹੈਗੀ, ਉਹਦੇ ਹੱਕ ਦੇ ਵਿੱਚ ਇੱਕ ਮਤਾ ਪਾ ਕੇ ਜਿਹੜਾ ਉਹ ਸੌਂਪਿਆ ਗਿਆ ਹੈਗਾ ਕਿ ਤਾਂ ਜੋ ਦੂਸਰੀਆਂ ਪੰਚਾਇਤਾਂ ਵੀ ਇਸ ਮਸਲੇ ਨੂੰ ਵਾਂਚਣ। ਪਹਿਲਾ ਇਹ ਪੰਜਾਬ ਦਾ ਪਿੰਡ ਬਣਿਆ ਹੈਗਾ ਜਿਸ ਨੇ ਜਿਹੜਾ ਵਿਦਿਆਰਥੀ ਮੋਰਚਾ ਹੈਗਾ ਉਸ ਦੇ ਹੱਕ ਦੇ ਵਿੱਚ ਜਿਹੜਾ ਇੱਕ ਪੰਚਾਇਤੀ ਮਤਾ ਪਾਇਆ ਹੈਗਾ। DainikSavera TV ਤੁਸੀਂ ਦੇਖ ਰਹੇ ਹੋ, ਕੁਲਵੀਰ ਸਿੰਘ ਸੰਗਰੂਰ।